ਸਾਰੇ ਸਿੱਖਿਆਰਥੀਆਂ ਨੂੰ ਮੋਹ ਭਿੱਜੀ ਸਤਿ ਸ੍ਰੀ ਅਕਾਲ। Punjabi lecture KD sir ਪਰਿਵਾਰ ਦੇ ਅੰਦਰ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਜਿਹੜੀ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਹਨਾਂ ਦਾ ਨਾਂ ਹੈ ਸੀਮਾ ਕੌਰ, L2 Punjabi ਅਧਿਆਪਕ। ਜਦੋਂ ਇਹ BA first year ਦੇ ਅੰਦਰ ਪੜ੍ਹਦੇ ਸੀ ਤਾਂ ਉਦੋਂ ਇਹਨਾਂ ਦਾ ਵਿਆਹ ਹੋ ਗਿਆ, ਪੜ੍ਹਾਈ ਛੁੱਟ ਗਈ। ਲਗਾਤਾਰ 10 ਸਾਲ ਗੈਪ ਰਿਹਾ। ਹੋਰ ਇਹਨਾਂ ਨੇ 10 ਸਾਲਾਂ ਤੋਂ ਬਾਅਦ ਫਿਰ ਦੁਬਾਰਾ ਪੜ੍ਹਨ ਦਾ ਉਪਰਾਲਾ ਕੀਤਾ, ਦੁਬਾਰਾ ਸ਼ੁਰੂਆਤ ਕੀਤੀ, BA private ਕੀਤੀ, BEd ਕੀਤੀ, ਹੋਰ ਫਿਰ ਲਗਾਤਾਰ ਮਿਹਨਤ ਕੀਤੀ ਹੋਰ 42 ਸਾਲ ਦੀ ਉਮਰ ਦੇ ਅੰਦਰ ਇਹ ਪੰਜਾਬੀ ਅਧਿਆਪਕ ਲੱਗੇ। ਇਹ ਆਪਣੇ ਆਪ 'ਚ ਇੱਕ ਮਿਸਾਲ ਹੈ ਕਿ 42 ਸਾਲ ਦੀ ਉਮਰ ਦੇ ਵਿੱਚ ਲੱਗ ਜਾਣਾ, ਯਾਨੀ ਕਿ ਉਮਰ ਮਾਇਨੇ ਨਹੀਂ ਰੱਖਦੇ ਵੀ ਤੁਸੀਂ ਉਮਰ ਦੇ ਕਿਸੇ ਵੀ ਪੜਾਅ ਦੇ ਅੰਦਰ ਅਗਰ ਤੁਹਾਡੇ ਅੰਦਰ ਜਜ਼ਬਾ ਹੈ ਤਾਂ ਤੁਸੀਂ ਉਮਰ ਦੇ ਕਿਸੇ ਵੀ ਪੜਾਅ ਤੇ ਤੁਸੀਂ ਆਪਣਾ ਜੋ ਟੀਚਾ ਹੈ ਉਸ ਨੂੰ ਪੂਰਾ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਮੈਮ ਤੁਹਾਨੂੰ ਬਹੁਤ ਬਹੁਤ ਵਧਾਈ ਹੋਵੇ।
Thank you sir, ਵਧਾਈਆਂ।
ਜੀ। ਪਹਿਲਾ ਕੁਐਸਚਨ ਮੇਰਾ ਆ ਰਹੇਗਾ ਕਿ ਤੁਸੀਂ ਕਿਹੜੇ ਦਰਜੇ ਦੇ ਵਿਦਿਆਰਥੀ ਸੀਗੇ?
ਸਰ, ਮੈਂ ਜਿਵੇਂ ਕਿ ਸਾਰੀ ਪੜ੍ਹਾਈ ਪ੍ਰਾਈਵੇਟ ਹੀ ਕੀਤੀ ਹੈ 12ਵੀਂ ਤੋਂ ਬਾਅਦ, ਤਾਂ ਮੈਂ ਇੱਕ ਔਸਤ ਦਰਜੇ ਦੀ ਵਿਦਿਆਰਥੀ ਰਹੀ ਹਾਂ।
ਇੱਕ ਔਸਤ ਦਰਜੇ ਦਾ ਜਿਹੜਾ ਵਿਦਿਆਰਥੀ ਹੈ ਉਹ ਉਸ ਨੂੰ ਆਪਣੀ ਪੜ੍ਹਾਈ ਦੇ ਪ੍ਰਤੀ, ਕਿਉਂਕਿ ਅਕਸਰ ਉਹ ਸੋਚਦਾ ਰਹਿੰਦਾ ਹੈ ਫਲਾਣਾ ਤਾਂ ਬਹੁਤ ਹੁਸ਼ਿਆਰ ਹੈ ਜੀ, ਉਹ ਬਹੁਤ ਹੁਸ਼ਿਆਰ ਹੈ, ਮੇਰਾ ਕੀ ਹੋਵੇਗਾ। ਇਸ ਤੋਂ ਪਹਿਲਾਂ ਵੀ ਆਪਾਂ ਇੰਟਰਵਿਊ ਪਾਇਆ ਸੀਗਾ ਤੇ ਲਗਭਗ ਹਰ ਇੱਕ ਕੈਡਰ ਦਾ ਜਿਹੜਾ ਵਿਦਿਆਰਥੀ ਹੈ ਉਸ ਦਾ ਇੰਟਰਵਿਊ ਆ ਰਿਹਾ ਹੈ। ਤਾਂ ਇਹੋ ਜਿਹੇ ਹੋਰ ਵੀ ਆਪਾਂ ਮਜ਼ੇਦਾਰ ਵੀਡੀਓ, ਹੋਰ ਵੀ ਜਿਹੜੇ ਪੰਜਾਬੀ ਅਧਿਆਪਕ ਲੱਗੇ ਆ ਉਹਨਾਂ ਦਾ ਵੀਡੀਓ ਇਸ ਚੈਨਲ ਤੇ ਲੈ ਕੇ ਆਵਾਂਗੇ। ਤੁਸੀਂ ਆਪਣੇ ਚੈਨਲ ਨੂੰ ਸ਼ੇਅਰ ਕਰਨਾ ਹੈ, ਸਬਸਕ੍ਰਾਈਬ ਕਰਨਾ ਹੈ ਤਾਂ ਕਿ ਇਹੋ ਜਿਹੇ ਵੀਡੀਓ ਹੈ ਉਹ ਆਉਂਦੇ ਰਹਿਣ। ਤੇ ਔਸਤ ਦਰਜੇ ਦੇ ਵਿਦਿਆਰਥੀ ਦੀ ਅਗਰ ਮੈਂ ਗੱਲ ਕਰਾਂ, ਉਹਨੂੰ ਇਸ ਸਫਲਤਾ ਤੱਕ ਪਹੁੰਚਣਾ, ਤੁਸੀਂ ਇਹ ਸਫਲਤਾ ਕਿਵੇਂ ਪ੍ਰਾਪਤ ਕੀਤੀ, ਇਸ ਬਾਰੇ ਥੋੜਾ ਚਾਨਣਾ।
ਸਫਲਤਾ ਸਰ, ਮੈਂ ਤਿਆਰੀ ਕੀਤੀ, 10-10 ਘੰਟੇ ਪੜ੍ਹੀ ਔਰ ਫਿਰ ਜੋ ਵੀ ਮੈਨੂੰ ਸਮੱਸਿਆ ਆਉਂਦੀ ਸੀ ਤੇ ਤੁਹਾਡਾ ਸਹਿਯੋਗ ਲਿੱਤਾ ਤੇ ਸਮੱਸਿਆ ਮੈਂ ਹੱਲ ਕੀਤੀਆਂ, ਤਾਂ ਮਿਹਨਤ ਤੋਂ ਬਾਅਦ ਸਫਲਤਾ ਪ੍ਰਾਪਤ ਕੀਤੀ।
ਹਰ ਇੱਕ ਜਿਹੜਾ ਇਨਸਾਨ ਹੈ ਉਸ ਦੀ ਸਫਲਤਾ 'ਚ ਕਿਸੇ ਨਾ ਕਿਸੇ ਦਾ ਹੱਥ ਹੁੰਦਾ ਹੈ। ਤੁਸੀਂ ਕਿਹਾ ਜਿਵੇਂ ਮੈਨੂੰ ਤੁਸੀਂ ਇਸ ਦਾ ਇੱਕ ਹਿੱਸਾ ਮੰਨਦੇ ਹੋ, ਆ ਮੇਰੇ ਲਈ ਬੜਾ ਹੀ ਖੁਸ਼ੀ ਦਾ ਗੱਲ ਹੈ। ਪਰੰਤੂ ਉਸ ਤੋਂ ਇਲਾਵਾ ਵੀ ਅਗਰ ਆਪਾਂ ਗੱਲ ਕਰੀਏ, ਕਿਉਂਕਿ ਕੋਈ ਵੀ ਕਿਰਦਾਰ ਹੁੰਦਾ ਹੈ ਤਾਂ ਉਹਦੇ ਨਾਲ ਜੁੜੇ ਹੋਰ ਵੀ ਕਿਰਦਾਰ ਹੁੰਦੇ ਆ, ਉਹ ਵੀ ਅਸਰਅੰਦਾਜ਼ ਉਹਨੂੰ ਕਰਦੇ ਹੈ, ਤਾਂ ਉਹਨਾਂ ਵਿੱਚੋਂ ਤੁਹਾਨੂੰ ਲੱਗਦਾ ਹੋਵੇ?
ਸਰ, ਮੈਂ ਇਸ ਵਿੱਚ ਕਹੂੰਗੀ ਕਿ ਜੋ ਪਾਰਿਵਾਰਿਕ ਯੋਗਦਾਨ ਹੈ ਉਹ ਬਹੁਤ ਜ਼ਰੂਰੀ ਹੈ। ਇਸ ਵਿੱਚ ਮੇਰੀ ਮਾਤਾ ਜੀ ਔਰ ਮੇਰੇ ਜੀਵਨ ਸਾਥੀ ਨੇ ਮੇਰਾ ਬਹੁਤ ਸਹਿਯੋਗ ਕੀਤਾ ਤੇ ਬਾਕੀ ਤਾਂਹੀਓ ਮੈਨੂੰ ਸਫਲਤਾ ਪ੍ਰਾਪਤ ਹੋਈ ਹੈ।
ਦੇਖੋ, ਜਿਹੜੀ ਜਨਨੀ ਮਾਂ ਜਣਨ ਵਾਲੀ, ਉਸ ਦਾ ਯੋਗਦਾਨ ਰਹਿੰਦਾ ਹੈ ਔਰ ਇੱਕ ਜੀਵਨ ਸਾਥੀ ਹੈ ਉਹ ਵੀ ਯੋਗਦਾਨ ਕਰਦਾ, ਕਿਉਂਕਿ ਇੱਕ ਜਿਹੜੀ ਘਰੇਲੂ ਮਹਿਲਾ ਹੈਗੀ ਹੈ ਉਸ ਲਈ ਬਹੁਤ ਜ਼ਰੂਰੀ ਹੈ ਕਿ ਪਰਿਵਾਰਕ ਸਪੋਰਟ ਮਿਲੇ। ਤਾਂ ਇਹਨਾਂ ਦੇ ਜਿਹੜੇ ਪਤੀ ਦੇਵ ਨੇ, ਉਹ ਵੀ ਪੰਜਾਬੀ ਅਧਿਆਪਕ ਲੱਗੇ ਹੋਏ ਹੈ ਔਰ ਉਹਨਾਂ ਨੇ, ਇਹਨਾਂ ਦੀ ਮਾਤਾ ਜੀ ਨੇ ਕਾਫੀ ਸਪੋਰਟ ਕੀਤਾ ਔਰ ਜਿਸ ਕਾਰਨ ਕੀ ਕਹਿੰਦੇ ਆ ਕਿ ਅੱਜ ਤੁਸੀਂ ਇਸ ਅਹੁਦੇ ਤੇ ਪਹੁੰਚੇ ਹੋ। ਤੇ ਅਗਰ ਆਪਾਂ ਗੱਲ ਕਰੀਏ, ਤੁਸੀਂ ਤਿਆਰੀ ਕਿਵੇਂ ਕੀਤੀ, ਤੁਹਾਡੀ ਤਿਆਰੀ ਦੀ ਕੀ ਰਣਨੀਤੀ ਰਹੀ?
ਸਰ, ਪਹਿਲੇ ਤਾਂ ਮੈਂ SST ਤੋਂ ਹੀ ਤਿਆਰੀ, SST subject ਤੋਂ ਹੀ ਤਿਆਰੀ ਕਰਦੀ ਸੀਗੀ, ਲੇਕਿਨ ਮੈਨੂੰ ਸਫਲਤਾ ਨਹੀਂ ਮਿਲੀ। ਫਿਰ ਤੁਸੀਂ ਮੈਨੂੰ ਕਿਹਾ ਕਿ ਤੁਸੀਂ ਪੰਜਾਬੀ ਤੋਂ ਤਿਆਰੀ ਕਰੋ ਔਰ ਜੋ ਵੀ ਸਮੱਸਿਆ ਹੋਈ ਮੇਰੇ ਨਾਲ ਮੇਰਾ ਸਹਿਯੋਗ ਲੈ ਲਓ, ਤਾਂ ਮੈਂ ਤੁਹਾਡੇ ਨਾਲ ਗੱਲਬਾਤ ਕੀਤੀ ਔਰ ਤਾਂ ਕਰਕੇ ਮੈਂ ਪੰਜਾਬੀ ਵਿੱਚ ਤਿਆਰੀ ਕੀਤੀ ਔਰ ਸਫਲਤਾ ਪ੍ਰਾਪਤ ਕੀਤੀ। ਔਰ ਰਣਨੀਤੀ, ਮੈਂ ਪਹਿਲੇ ਰਣਨੀਤੀ ਨਹੀਂ ਬਣਾਉਂਦੀ ਸੀ, ਮੈਂ ਸਿੱਧਾ ਤਿਆਰੀ ਕਰਦੀ ਸੀ। ਫਿਰ ਤੁਹਾਡੀਆਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਵੀ ਰਣਨੀਤੀ ਬਣਾਈ ਵੀ ਕਿਵੇਂ ਤਿਆਰੀ ਕੀਤੀ ਜਾਵੇ, ਕਿਸ ਤਰ੍ਹਾਂ ਆਪਣੇ ਆਪਣੇ ਜੋ ਟੌਪਿਕ ਹੈ ਤਿਆਰ ਕੀਤੇ ਜਾਣ, ਤਾਂ ਫਿਰ ਮੈਨੂੰ ਉਸ ਤਰੀਕੇ ਨਾਲ ਮੇਰੀ ਰਣਨੀਤੀ ਤਿਆਰ ਕੀਤੀ।
ਤੁਸੀਂ ਜਿਵੇਂ ਕਿ ਦੱਸਿਆ ਕਿ ਮੈਂ SST ਦੇ ਵੀ ਪੇਪਰ ਦਿੱਤਾ ਸੀਗਾ ਤੇ ਮੈਂ ਵੀ ਇਹ ਸੋਚ ਰਿਹਾ ਸੀ ਕਿ ਇੱਕ ਪੰਜਾਬੀ ਕਲਚਰ ਤੋਂ ਆਪਾਂ ਸੰਬੰਧਿਤ ਹੈ, ਪੰਜਾਬੀ ਪਰਿਵਾਰ ਨਾਲ ਆਪਾਂ ਜੁੜੇ ਹੋਏ ਹਾਂ ਔਰ ਪੰਜਾਬੀ ਵਿੱਚ ਤੁਹਾਡੀ ਪਕੜ ਰਹੀ ਸੀ। ਐਸੀ ਕਾਰਨ ਜਦੋਂ ਆਪਣਾ ਰਾਬਤਾ ਕਾਇਮ ਹੋਇਆ ਤਾਂ ਮੈਂ ਇਹ ਕਿਹਾ ਸੀਗਾ ਤੁਹਾਨੂੰ ਕਿ ਤੁਸੀਂ SST ਦਾ ਪੇਪਰ ਹੈ ਉਸ ਦੀ ਬਜਾਏ ਪੰਜਾਬੀ ਦਾ ਪੇਪਰ ਦਿਓ। ਤੁਹਾਡੀ ਪ੍ਰਿਸ਼ਠ ਭੂਮੀ ਹੈ ਜਿਹੜੀ, ਉਹ ਸਾਰੀ ਪੰਜਾਬੀ ਦੀ ਪ੍ਰਿਸ਼ਠ ਭੂਮੀ ਰਹੀ ਸੀਗੀ। ਤਾਂ ਉਸ ਕਾਰਨ ਕੀ ਕਹਿੰਦੇ ਆ ਕਿ SST ਦੀ ਬਜਾਏ ਤੁਹਾਨੂੰ ਪੰਜਾਬੀ ਦੀ ਤਿਆਰੀ ਕਰਾਈ ਗਈ, ਕਿਉਂਕਿ ਮੁਕਾਬਲਾ ਜਿਹੜਾ ਰਹਿੰਦਾ ਹੈ SST 'ਚ ਔਰ ਪੰਜਾਬੀ 'ਚ, ਤੇ ਪੰਜਾਬੀ 'ਚ ਥੋੜਾ ਘੱਟ ਮੁਕਾਬਲਾ ਰਹਿੰਦਾ ਹੈ, ਜ਼ਿਆਦਾ ਇਹ ਫਾਇਦਾ ਰਹਿੰਦਾ ਹੈ ਬੱਚਿਆਂ ਨੂੰ, ਕਿਉਂਕਿ ਅਗਰ ਉਹ SST 'ਚ ਜਾਂਦਾ ਹੈ, SST 'ਚ ਬੱਚਿਆਂ ਦਾ ਜਿਹੜਾ ਐਵਰੇਜ ਦੇਖੀਏ ਆਪਾਂ, ਅਨੁਪਾਤ ਦੇਖੀਏ, ਅਨੁਪਾਤਕ ਤੌਰ ਤੇ ਵੱਧ ਬੱਚੇ ਹੁੰਦੇ ਨੇ, ਪੰਜਾਬੀ 'ਚ ਘੱਟ ਬੱਚੇ ਹੁੰਦੇ ਹੈ। ਤਾਂ ਇਸ ਕਾਰਨ ਜਿਹੜੇ ਬੱਚੇ SST ਦੀ ਤਿਆਰੀ ਕਰਦੇ ਆ, ਅਗਰ ਉਹ ਉਸ ਦੀ ਬਜਾਏ ਅਗਰ ਪੰਜਾਬੀ ਦੀ ਤਿਆਰੀ ਕਰਦੇ ਆ ਤਾਂ ਉਹਨਾਂ ਲਈ ਵੱਧ ਸਫਲਤਾ ਮਿਲਣ ਦੇ ਚਾਂਸ ਹੁੰਦੇ ਹੈ। ਤਾਂ ਪਹਿਲਾਂ SST ਤਿਆਰੀ ਕਰ ਰਹੇ ਸੀ, ਤਾਂ ਫਿਰ ਉਸ ਤੋਂ ਬਾਅਦ ਜਦੋਂ ਪੰਜਾਬੀ ਤਰਫ ਰੁਖ ਮੋੜਿਆ, ਇੱਕ ਵਧੀਆ ਤਿਆਰੀ ਇਹਨਾਂ ਨੇ ਪੰਜਾਬੀ ਦੀ ਕੀਤੀ ਔਰ ਜਿਸ ਕਾਰਨ ਇਹਨਾਂ ਨੂੰ ਸਫਲਤਾ ਮਿਲੀ ਹੈ। ਤੇ ਜਿਹੜੇ ਤੁਸੀਂ ਅਸਫਲ ਰਹੇ, SST ਦਾ ਪੇਪਰ ਦਿੱਤਾ ਜਾਂ ਉਸ ਤੋਂ ਬਾਅਦ ਵੀ ਤੁਸੀਂ ਪੰਜਾਬੀ ਦੇ ਪੇਪਰ ਦਿੱਤੇ, ਤੇ ਪੰਜਾਬੀ ਦੇ ਪੇਪਰਾਂ 'ਚ ਜਾਂ ਉਸ ਤੋਂ ਪਹਿਲੇ ਪੇਪਰਾਂ 'ਚ ਤੁਸੀਂ ਅਸਫਲ ਰਹੇ, ਇਸ ਅਸਫਲਤਾ ਦੇ ਪਿੱਛੇ ਕੀ ਕਾਰਨ ਰਿਹਾ, ਕੀ ਸਿਸਟਮ ਰਿਹਾ?
ਸਫਲਤਾ ਵਿੱਚ ਤਾਂ ਮੈਂ ਇਹੀ ਕਹਾਂਗੀ ਕਿ SST ਦੀ ਤਿਆਰੀ ਵਿੱਚ ਸ਼ਾਇਦ ਮੈਂ ਰਣਨੀਤੀ ਨਹੀਂ ਬਣਾਈ ਸੀ ਔਰ ਜਦੋਂ ਪੰਜਾਬੀ ਦੀ ਤਿਆਰੀ ਕੀਤੀ, ਉਹ ਤੁਹਾਡੇ ਸਹਿਯੋਗ ਨਾਲ ਕੀਤੀ, ਤਾਂ ਮੈਂ 2020 'ਚ ਹੀ ਮੈਂ ਪੇਪਰ ਦਿੱਤਾ ਸੀਗਾ ਤੇ ਉਸ ਪੇਪਰ 'ਚ ਵੀ ਮੇਰੇ ਨੰਬਰ ਸਹੀ ਆਏ ਸੀਗੇ ਤੇ ਲਗਭਗ ਮੇਰਾ ਸਿਲੈਕਸ਼ਨ ਸੀ, ਲੇਕਿਨ ਉਹ ਪੇਪਰ ਕੈਂਸਲ ਹੋ ਗਿਆ ਸੀਗਾ। ਹੁਣ 2023 ਵਾਲੇ ਪੇਪਰ ਵਿੱਚ ਵੀ ਤੇ ਜੋ ਵੀ ਮੈਨੂੰ ਕਮੀਆਂ ਲੱਗੀਆਂ, ਮੈਂ ਪੇਪਰ ਦਿੰਦੀ ਸੀ ਵੀ ਮੈਨੂੰ ਐਵੇਂ ਲੱਗਿਆ ਕਿ ਇਹ ਸਮੱਸਿਆ ਆ ਰਹੀਆਂ ਜਾਂ ਇਹਨਾਂ ਦੇ ਨਾਲ ਮੈਂ ਤੁਹਾਡੇ ਨਾਲ ਡਿਸਕਸ ਕੀਤਾ ਵੀ ਤੁਸੀਂ ਮੈਨੂੰ ਦੱਸਿਆ ਵੀ ਇਹਨਾਂ ਸਮੱਸਿਆ ਨੂੰ ਐਵੇਂ ਹੱਲ ਕੀਤਾ ਜਾ ਸਕਦਾ ਹੈਗਾ, ਤੇ ਉਸੇ ਤਰ੍ਹਾਂ ਫਿਰ ਮੈਂ ਉਹਨੂੰ ਤਿਆਰੀ ਨੂੰ ਉਸ ਤਰ੍ਹਾਂ ਬਣਾਇਆ ਤੇ ਸਫਲਤਾ ਪ੍ਰਾਪਤ ਕੀਤੀ।
ਕਿਉਂਕਿ ਹਰ ਇੱਕ ਜਿਹੜਾ ਵਿਦਿਆਰਥੀ ਹੈ, ਸਿੱਖਿਆਰਥੀ ਹੈ, ਉਹਦੀ ਜੀਵਨ ਸ਼ੈਲੀ, ਉਹਦਾ ਜੀਣ ਢੰਗ, ਉਹਦੇ ਘਰ ਦੇ ਰੁਝੇਵੇਂ ਅਲੱਗ-ਅਲੱਗ ਹੁੰਦੇ ਹੈ। ਹੋਰ ਉਹਨਾਂ ਪ੍ਰਸਥਿਤੀਆਂ ਨੂੰ ਵੇਖਦੇ ਹੋਏ ਉਹਨਾਂ ਨਾਲ ਰਾਬਤਾ ਕਾਇਮ ਕਰਕੇ ਫਿਰ ਉਸ ਹਿਸਾਬ ਨਾਲ ਰਣਨੀਤੀ ਹੈ ਉਹ ਤਿਆਰ ਕੀਤੀ ਜਾਂਦੀ ਹੈ, ਤਾਂ ਕਿ ਹਰ ਇੱਕ ਜਿਹੜਾ ਸਿੱਖਿਆਰਥੀ ਹੈਗਾ ਉਸ ਨੂੰ ਜਿਹੜਾ ਉਹਦਾ ਟੀਚਾ ਹੈਗਾ ਉਹ ਇੰਨਾ ਵੱਡਾ ਨਾ ਲੱਗੇ, ਉਹ ਉਸ ਤਰਫ ਲਗਾਤਾਰ ਪ੍ਰਯਾਸਰਤ ਰਵੇ ਔਰ ਆਪਣੀ ਸਫਲਤਾ ਹੈ ਉਹਨੂੰ ਨਿਸ਼ਚਿਤ ਕਰ ਸਕੇ। ਜੇ ਆਪਾਂ ਅਗਲੀ ਗੱਲ ਕਰੀਏ ਕਿ ਤੁਸੀਂ ਪੇਪਰ ਕਿਵੇਂ ਕੀਤਾ, ਕਿਉਂਕਿ ਹਰ ਇੱਕ ਸਟੂਡੈਂਟ ਹੈ ਉਸਦੇ ਮਨ 'ਚ ਇਹ ਰਹਿੰਦਾ ਕਿ ਪੇਪਰ ਦੇ ਸਮੇਂ ਮੈਂ ਪੇਪਰ ਕਿਵੇਂ ਕਰਾਂ, ਕੀ ਮੇਰੀ ਪੇਪਰ ਕਰਦੇ ਸਮੇਂ ਮੇਰੀ ਕੀ ਰਣਨੀਤੀ ਰਵੇ, ਤਾਂ ਤੁਸੀਂ ਪੇਪਰ ਕਿਵੇਂ ਹੱਲ ਕੀਤਾ, ਇਸ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ।
ਸਰ, ਪੇਪਰ ਮੈਂ ਪਹਿਲੇ ਯਾਨੀ ਕਿ ਜੋ ਮੈਨੂੰ ਕੁਐਸਚਨ ਆਉਂਦੇ ਸੀਗੇ ਮੈਂ ਉਹ ਹੱਲ ਕੀਤੇ, ਤੇ ਫਿਰ ਉਸ ਤੋਂ ਬਾਅਦ ਮੈਂ ਜੋ 50-50 ਕੁਐਸਚਨ ਸੀਗੇ ਤੇ ਉਹਨਾਂ 'ਤੇ ਥੋੜ੍ਹਾ ਸੋਚ ਵਿਚਾਰ ਕਰਕੇ ਤੇ ਥੋੜ੍ਹਾ ਵਿਚਾਰ ਕਰਨ ਤੋਂ ਬਾਅਦ ਹੀ ਉਹਨਾਂ ਨੂੰ ਹੱਲ ਕੀਤਾ। ਤੇ ਜੋ ਕੁਐਸਚਨ ਮੈਂ ਥੋੜ੍ਹੀ ਬਹੁਤ ਕਰ ਸਕਦੀ ਸੀ, ਤਿੰਨ ਵਿੱਚ ਮੈਨੂੰ ਡਾਊਟ ਸੀਗਾ, ਉਹਨਾਂ 'ਤੇ ਮੈਂ ਬਹੁਤ ਘੱਟ ਚਾਂਸ ਲਿੱਤਾ, ਲੇਕਿਨ ਥੋੜ੍ਹਾ ਹੀ ਲਿੱਤਾ। ਤੇ ਮੈਂ ਇਹ ਸਭ ਸਿੱਖਿਆ ਕਿ ਤੁਹਾਡੀਆਂ ਵੀਡੀਓਜ਼ ਦੇਖੀਆਂ, ਤੁਸੀਂ ਕਿਹਾ ਸੀਗਾ ਵੀ ਜਿਹੜਾ ਕੁਐਸਚਨ ਆਉਂਦਾ ਨਹੀਂ ਉਹਨੂੰ ਤੁਸੀਂ ਹੱਥ ਨਹੀਂ ਲਾਉਣਾ। ਜਿਹੜੇ ਕੁਐਸਚਨ ਮੈਂ ਬਿਲਕੁਲ ਮੇਰੀ ਸਮਝ ਤੋਂ ਬਾਹਰ ਸੀ ਉਹਨਾਂ 'ਤੇ ਮੈਂ ਪਹਿਲੇ ਹੀ ਕਾਟਾ ਲਗਾਤਾ ਸੀਗਾ, ਉਹ ਕੁਐਸਚਨ ਮੈਂ ਨਹੀਂ ਕੀਤੇ ਸੀਗੇ। ਤੇ ਉਹ ਜਿਹੜੇ ਤੁਹਾਡੇ ਵੀਡੀਓਜ਼ ਦੇਖੇ ਉਹਨਾਂ ਤੋਂ ਮੈਂ ਜਦੋਂ ਮੈਂ ਅਸਫਲਤਾ ਪ੍ਰਾਪਤ ਕੀਤੀ ਸੀਗੀ ਤੇ ਤੁਹਾਡੇ ਤੋਂ ਸਿੱਖਿਆ ਹੀ ਸੀਗਾ ਕਿ ਕਿਸ ਚੀਜ਼ ਨਾਲ ਅਸਫਲਤਾ ਮਿਲ ਰਹੀ ਹੈ, ਕਿਉਂਕਿ ਮੇਰਾ ਪੇਪਰ ਕਰਨ ਦਾ ਤਰੀਕਾ ਵੀ ਥੋੜ੍ਹਾ ਠੀਕ ਨਹੀਂ ਸੀਗਾ। ਉਹ ਤੁਹਾਡੇ ਤੋਂ ਹੀ ਦੇਖ ਕੇ, ਸਹਿਯੋਗ ਲੈ ਕੇ ਹੀ ਤਾਂ ਪੇਪਰ ਕਰਨਾ ਵੀ ਸਿੱਖਿਆ, ਤਾਂ ਸਹੀ ਤਰੀਕੇ ਨਾਲ ਉਹਨੂੰ ਹੱਲ ਕੀਤਾ ਔਰ ਮੈਂ ਪੇਪਰ ਹੱਲ ਕਰਤਾ ਸੀਗਾ, ਸਫਲਤਾ ਪ੍ਰਾਪਤ ਕੀਤੀ।
ਤੇ ਸਹੀ ਗੱਲ ਹੈ ਕਿ ਬੱਚਿਆਂ ਨੂੰ ਅਕਸਰ ਮੈਂ ਇਹੀ ਗੱਲ ਕਹਿੰਦਾ ਬਈ ਜਿਸ ਪ੍ਰਸ਼ਨ ਦੇ ਬਾਰੇ ਆਪਾਂ ਨੂੰ ਕੋਈ ਅੰਦਾਜ਼ਾ ਨਹੀਂ ਗਾ, ਤੇ ਐਵੇਂ ਬਿਨਾਂ ਕੰਮ ਤੋਂ ਮਤਲਬ ਇੱਕ ਤੁੱਕਾ ਲਗਾਉਣਾ ਉਹ ਕਿਸੇ ਕੰਮ ਦਾ ਨਹੀਂ ਹੈ। ਹਾਂ, ਜਿਹੜਾ ਕੁਐਸਚਨ ਆਪਾਂ ਨੂੰ ਆਉਂਦਾ ਹੈ ਆਪਾਂ ਉਸ 'ਤੇ ਵਿਚਾਰ ਕਰਦੇ ਹਾਂ ਚੰਗੀ ਤਰ੍ਹਾਂ ਔਰ ਸੋਚ ਸਮਝ ਕੇ ਆਪਾਂ ਜੋ ਫੈਸਲਾ ਲੈਂਦੇ ਹਾਂ ਉਹ ਸਹੀ ਹੈ। ਔਰ ਜਿਸ ਬਾਰੇ ਕੋਈ ਪਤਾ ਸੁਰੀ ਨਹੀਂ ਹੈ ਉਹਨਾਂ ਪ੍ਰਸ਼ਨਾਂ ਨਾਲ ਅਗਰ ਆਪਾਂ ਪੰਗੇ ਲੈਂਦੇ ਹਾਂ ਤਾਂ ਥੋੜ੍ਹਾ ਆਪਾਂ ਨੂੰ ਨੈਗੇਟਿਵ ਵਿੱਚ ਜਾਂਦੇ ਹਾਂ। ਇਸ ਸੰਬੰਧੀ ਆਪਣੀਆਂ ਵੀਡੀਓ ਬਣੀਆਂ ਹੋਈਆਂ, ਪੇਪਰ ਦੀ ਰਣਨੀਤੀ ਕੀ ਰਵੇ, ਤੁਸੀਂ ਉਹ ਵੇਖ ਸਕਦੇ ਹੋ, ਉਹ ਕਾਫੀ ਲਾਹੇਵੰਦ ਰਹਿਣਗੀਆਂ। ਤੇ ਇੱਕ ਗੱਲ ਹੋਰ ਕਿ ਤੁਸੀਂ ਵਿਦਿਆਰਥੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਜਿਹੜੇ ਵੀ ਬੱਚੇ ਪੜ੍ਹ ਰਹੇ ਹੈ, ਤਿਆਰੀ ਕਰ ਰਹੇ ਹੈ, ਉਹਨਾਂ ਲਈ ਕੀ ਸੁਨੇਹਾ ਹੋਵੇਗਾ ਤੁਹਾਡਾ?
ਮੈਂ ਸੁਨੇਹਾ ਇਹੀ ਦਊਂਗੀ ਕਿ ਉਮਰ ਕੋਈ ਮਾਇਨੇ ਨਹੀਂ ਰੱਖਦੀ। ਅਗਰ ਤੁਹਾਡੇ ਅੰਦਰ ਜਜ਼ਬਾ ਹੈ, ਅਗਰ ਤੁਸੀਂ ਸੱਚੇ ਮਨ ਨਾਲ ਤਿਆਰੀ ਕਰਦੇ ਹੋ, ਮਿਹਨਤ ਕਰਦੇ ਹੋ ਔਰ ਅੱਛਾ ਮਾਰਗਦਰਸ਼ਕ ਤੁਹਾਨੂੰ ਮਿਲ ਜਾਂਦਾ ਹੈ ਤੇ ਤੁਹਾਨੂੰ ਸਫਲਤਾ ਜ਼ਰੂਰ ਮਿਲੂਗੀ।
ਜਿਹੜੀ ਗੱਲ ਹੈ ਕਿ ਉਮਰ ਮਾਇਨੇ ਨਹੀਂ ਰੱਖਦੀ। ਤੁਸੀਂ ਉਮਰ ਦੇ ਕਿਸੇ ਵੀ ਪੜਾਅ ਦੇ ਅੰਦਰ ਅਗਰ ਤੁਸੀਂ ਹੌਸਲਾ ਬਣਾ ਕੇ ਰੱਖਦੇ ਹੋ ਤਾਂ ਉਮਰ ਦੇ ਕਿਸੇ ਵੀ ਪੜਾਅ ਦੇ ਉੱਤੇ ਨੌਕਰੀ ਲੱਗ ਸਕਦੇ ਹੋ। ਤਾਂ ਹੁਣ ਇੱਕ ਹੋਰ ਸਵਾਲ ਹੈ ਕਿ ਤੁਹਾਡੀ ਭਵਿੱਖ ਦੀ ਕੀ ਰਣਨੀਤੀ ਰਹੇਗੀ, ਭਵਿੱਖ ਬਾਰੇ ਤੁਸੀਂ ਕੀ ਸੋਚਿਆ ਹੈ ਉਸ ਬਾਰੇ?
ਭਵਿੱਖ ਬਾਰੇ ਤਾਂ ਮੈਂ ਜਿਵੇਂ ਸਕੂਲ 'ਚ ਜੋ ਬੱਚੇ ਪੜ੍ਹਾਉਣ ਜਾਂਦੀ ਹਾਂ ਤਾਂ ਮੈਂ ਉਹਨਾਂ ਨਾਲ ਹੀ ਨਿਆਂ ਕਰਾਂ, ਉਹਨਾਂ ਨੂੰ ਸਿਖਾਵਾਂ ਚੰਗੀ ਤਰ੍ਹਾਂ, ਚਾਹੇ ਉਹ ਛੇਵੀਂ ਸੱਤਵੀਂ 'ਚ ਵੀ ਪੜ੍ਹਦੇ ਆ ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਕਿਤਾਬ ਆਵੇ, ਪੜ੍ਹਨੀ ਆਵੇ। ਮੈਂ ਆਪਣਾ ਪੂਰਾ ਮਤਲਬ ਜਿੰਨਾ ਮੈਂ ਬੈਸਟ ਕਰ ਸਕਦੀ ਹਾਂ ਉਹਨਾਂ ਚੰਗੀ ਤਰ੍ਹਾਂ ਉਹਨੂੰ ਪੜ੍ਹਾ ਕੇ ਉਹਨਾਂ ਨੂੰ ਕਾਮਯਾਬ ਕਰਨ ਦੀ ਕੋਸ਼ਿਸ਼ ਕਰਾਂ, ਉਹਨਾਂ ਨੂੰ ਸਿਖਾ ਸਕਾਂ।
ਇਹ ਬਿਲਕੁਲ ਸਹੀ ਗੱਲ ਹੈ ਕਿ ਜਦੋਂ ਆਪਾਂ ਇੱਕ ਅਧਿਆਪਕ ਲੱਗ ਜਾਂਦੇ ਹਾਂ ਤਾਂ ਆਪਣਾ ਮੁੱਖ ਟੀਚਾ ਆਹੀ ਹੋਣਾ ਚਾਹੀਦਾ ਹੈ ਕਿ ਆਪਣਾ ਜਿਹੜਾ ਅਗਲਾ ਆਉਣ ਵਾਲਾ ਜੀਵਨ ਹੈ ਉਹ ਸਾਰੇ ਦਾ ਸਾਰਾ ਵਿਦਿਆਰਥੀਆਂ ਨੂੰ ਸਮਰਪਿਤ ਰਵੇ। ਇਸ ਤਰੀਕੇ ਦੀ ਸੋਚ ਜਿਹੜੀ ਆਪਾਂ ਗੱਲ ਕਹਿੰਦੇ ਹਾਂ, ਅਗਰ ਇਸ ਤਰੀਕੇ ਦੀ ਸੋਚ ਆਪਾਂ ਰੱਖਦੇ ਹਾਂ ਤਾਂ ਵਾਕਈ ਹੀ ਇੱਕ ਬਹੁਤ ਵਧੀਆ ਸੋਚ ਹੈ ਔਰ ਇਸ ਨਾਲ ਆਪਾਂ ਨੂੰ ਆਪਣੇ ਜ਼ਮੀਰ ਨੂੰ, ਆਪਣੇ ਮਨ ਨੂੰ ਤਾਂ ਸੰਤੁਸ਼ਟੀ ਮਿਲਦੀ ਹੀ ਮਿਲਦੀ ਹੈ, ਨਾਲੇ ਉਸ ਨਾਲ ਬਾਕੀ ਜਿਹੜਾ ਬੱਚਾ ਆਪਣੇ ਨਾਲ ਜੁੜਿਆ ਹੋਇਆ ਹੈ ਉਹਦੀ ਵੀ ਜ਼ਿੰਦਗੀ ਬਣ ਜਾਂਦੀ ਹੈ। ਤੇ ਆਪਾਂ ਨੂੰ ਆਪਣਾ 100% ਹੈ ਜੋ ਆਪਣਾ ਬੈਸਟ ਹੈ ਉਹ ਆਪਣੇ ਬੱਚਿਆਂ ਨੂੰ ਦੇਣਾ ਚਾਹੀਦਾ ਹੈ, ਜਿਨ੍ਹਾਂ ਕਾਰਨ ਆਪਣਾ ਰਿਜ਼ਕ ਚੱਲਦਾ ਹੈ। ਹੋਰ ਕੋਈ ਵੀ ਗੱਲ ਐਸੀ ਕੋਈ ਵੀ ਗੱਲ ਇਸ ਲੰਬੀ ਵਾਰਤਾ ਦੇ ਦੌਰਾਨ ਰਹਿ ਗਈ ਹੋਵੇ, ਤੁਸੀਂ ਸੋਚਦੇ ਹੋ ਕਿ ਇਹ ਜਿਹੜੀ ਗੱਲ ਹੈ ਆ ਰਹਿ ਚੁੱਕੀ ਹੈ, ਤਾਂ ਉਸ ਬਾਰੇ ਤੁਸੀਂ ਦੱਸ ਸਕਦੇ ਹੋ।
ਸਰ, ਮੈਂ ਤਾਂ ਬਸ ਇਹੀ ਕਹਿਣਾ ਚਾਹੂੰਗੀ ਕਿ ਬੈਸਟ ਤਿਆਰੀ ਕਰੋ ਆਪਣਾ ਔਰ ਸਫਲਤਾ ਪ੍ਰਾਪਤ ਕਰੋ।
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੇ ਵਾਕਈ ਹੀ ਅੱਜ ਦਾ ਜਿਹੜਾ ਸਾਖਿਆਤਕਾਰ ਰਿਹਾ ਬੜਾ ਹੀ ਸਵੀਟ ਐਂਡ ਸ਼ੋਰਟ ਸੀਗਾ ਔਰ ਐਸੀ ਤਰੀਕੇ ਨਾਲ ਆਪਾਂ ਹੋਰ ਜਿਹੜੇ ਸਾਖਿਆਤਕਾਰ ਹੈ ਬੱਚਿਆਂ ਦੇ ਲੈ ਕੇ ਆਵਾਂਗੇ ਭਈ। ਹੋਰ ਵੀ ਇੰਟਰਵਿਊ ਦੇਖਣ ਲਈ ਤੁਸੀਂ ਲਗਾਤਾਰ ਸਾਡੇ ਚੈਨਲ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰੋ, ਹੋਰਾਂ ਨਾਲ ਵੀ ਇਸ ਵੀਡੀਓ ਨੂੰ ਸਾਂਝਾ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।